ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ? ਸਵਾਗਤ ਕਰਦੇ ਆ ਤੁਹਾਡਾ ਅੱਜ ਦੇ ਨਵੇਂ vlog। ਆਸ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਤੇ ਅੱਜ ਫੇਅਰਵੈਲ ਪਾਰਟੀ ਤੋਂ ਬਾਅਦ 3-4 ਦਿਨ ਬਾਅਦ ਮੈਂ vlog ਬਣਾਉਣ ਲੱਗਾ।
Oh my God! Wow!
ਆ ਗਏ ਆ, ਬੱਚੇ ਆ ਗਏ।
ਜੀ ਫਤਿਹ।
ਕਲਾਸ 'ਚ ਬਹੁਤ ਘੱਟ ਆਉਂਦੇ ਆ, ਸੁੱਤੇ ਰਹਿੰਦੇ ਆ। ਏਦਾਂ ਹੀ ਆ ਨਾ? ਬਹੁਤ ਵਧੀਆ ਗੱਲ ਆ, ਸੁੱਤੇ ਰਹਿੰਦੇ। ਮੈਂ ਤੇ ਆ ਕੇ ਬੱਚੇ ਉਡੀਕਦਾ ਰਹਿੰਦਾ ਤੇ ਇਹ ਆਉਂਦੇ ਨਹੀਂ।
ਆਪਾਂ ਨੇ ਤੁਹਾਡੇ ਕਰਕੇ ਰਾਤੀ ਵੀ ਨਹੀਂ ਸੌਂਦੇ।
झूठ पे झूठ बोलती जा रही है, शर्म नहीं आती? जिस दिन से मिली है उस दिन से झूठ पे झूठ बोलती जा रही है।
ਕਿਉਂ, ਰਾਤੀ ਕੀ ਮੈਂ ਰਾਤ ਕਲਾਸ ਲਾਉਣਾ?
ਹਾਂਜੀ।
ਝੂਠੇ ਹੋ।
अच्छा, हमको सिखा रिया है।
ਆ ਵੇਖ ਲੋ ਕਿਦਾਂ ਖਲਾਰਾ ਪਾਇਆ ਕਲਾਸ 'ਚ। ਹੈ ਕੋਈ ਤੁਹਾਡਾ ਕੋਈ ਹਿਸਾਬ ਦਾ? ਕਿੱਦਾਂ?
ਮੈਂ ਸੰਖਿਆ ਜੀ।
ਤੂੰ ਬੜਾ ਕੋਟ ਪੈਂਟ ਪਾਇਆ ਅੱਜ, ਹੈਂ?
समझ रहे हो? समझ रहे हो आप? समझ रहे हो ना?
ਤੂੰ ਬੜੀ ਟੌਰ ਕੱਢੀ ਹੈ, ਕੀ ਚੱਕਰ ਆ? ਰਿਸ਼ਤਾ ਰੁਸ਼ਤਾ ਤੇ ਨਹੀਂ ਹੋ ਗਿਆ ਕਿਤੇ? ਹੈਂ? ਮੈਨੂੰ ਲੱਗਦਾ ਰਿਸ਼ਤਾ ਹੋ ਗਿਆ ਤੇਰਾ। ਨਹੀਂ ਹੋਇਆ? ਕਰਾਉਣਾ ਈ? ਕਿਉਂ?
मस्त जोक मारा रे, ये हंस रे हलकट हंस।
ਆ ਰਿਹਾ ਏ, ਜੁਗਰਾਜ ਸਿੰਘ ਨੇ ਬਣਾਈ ਆ ਪੇਂਟਿੰਗ, ਡਰਾ ਕਰ ਰਿਹਾ ਏ। ਸੋਹਣੀ ਬਣਦੀ ਆ।
ਹਾਂਜੀ, ਮੈਂ ਬਣਾਇਆ ਸੀ।
ਹਾਂਜੀ ਬੇਟਾ ਜੀ, ਕਲਾਸ 'ਚ ਨਹੀਂ ਆਏ ਕੱਲ?
ਕੱਲ ਆਪਾਂ ਟਰੈਕਟਰ ਨੂੰ ਪਤਾ ਨਹੀਂ ਚੱਲਾ, ਆਪਾਂ ਨੇ ਪਰਸੋਂ ਵੀ ਨਹੀਂ ਆਏ।
क्या देखना पड़ रहा है? अच्छा है मैं अंधा हूँ।
ਵੇਖ ਲਓ ਹਾਲ ਇਹਨਾਂ ਦਾ।
ਆਪਾਂ ਵੀ ਨਹੀਂ ਆਏ।
ਇਹਨਾਂ ਦਾ ਰੋਜ਼ ਦਾ ਹੀ ਇਹ ਕੰਮ ਹੁੰਦਾ, ਜਾਂ ਸੁੱਤੇ ਹੁੰਦੇ ਆ ਜਾਂ ਇਹ ਕਲਾਸ 'ਚ ਨਹੀਂ ਆਉਂਦੇ, ਵੈਸੇ ਪਤਾ ਨਹੀਂ ਖੇਡਦੇ ਰਹਿੰਦੇ।
ਉਸਤਾਦ ਜੀ ਖੇਡਦੇ ਨਹੀਂ ਉਸਤਾਦ ਜੀ, ਤੁਸੀਂ ਤਾਂ।
ਇਹਨਾਂ ਨੂੰ ਪਤਾ ਵੀ ਇਹ ਮੇਰੀ ਐਕਟਿਵਾ ਦੇ ਸਾਹਮਣੇ ਲੱਗੀ ਹੁੰਦੀ, ਤੁਸੀਂ ਕਿਉਂ ਨਹੀਂ ਆਉਂਦੇ?
ਲੈ, ਆਪਾਂ ਅੰਦਰ ਬੈਠੇ ਨੇ, ਤੁਹਾਡੀ ਐਕਟਿਵਾ ਇੱਧਰ ਤੇ ਆਪਾਂ ਉੱਧਰ, ਸਾਨੂੰ ਮੈਂ ਬੜਾ ਚੱਲੂ।
ਹੁਣ ਮੈਂ ਐਕਟਿਵਾ ਤੁਹਾਡੇ ਰੂਮ 'ਚ ਵੜਦਾ ਲਿਆ ਕੇ?
ਨਹੀਂ, ਨਹੀਂ। ਬਾਹਰ ਆ ਕੇ ਤੁਸੀਂ ਹੌਰਨ ਵਜਾ ਲਿਆ ਕਰੋ। ਆਪਾਂ ਤੁਹਾਡੇ
ਕਿੱਥੇ, ਕੱਲੇ ਕੱਲੇ ਦੇ ਰੂਮ 'ਚ ਆ ਕੇ ਹਾਰਨ ਵਜਾਵਾਂ?
ਨਹੀਂ, ਉਹ ਕਲਾਸ 'ਚ।
ਕੱਲ ਮੈਂ ਹਾਰਨ ਮਾਰਨਾ ਬੰਦ ਨਹੀਂ ਕਰਨਾ ਜਿੰਨੇ ਚਿਰ ਸਾਰੇ ਨਜ਼ਰ ਨਹੀਂ ਆਏ ਸਾਨੂੰ।
ਹਾਂਜੀ, ਹਾਂਜੀ।
ਚੱਲ ਠੀਕ ਹੈ, ਚਲੋ ਜੀ ਚਲੀਏ। ਉਹ ਲੱਗ ਗਈ ਕਲਾਸ ਕਲੂਸ। ਵਿਊ ਬੜਾ ਵਧੀਆ ਆਉਂਦਾ। ਝੂਟਾ ਝਾਟਾ ਨਹੀਂ ਮਿਲਣਾ ਅੱਜ ਕਿਸੇ ਨੂੰ। ਝੂਟਾ ਝਾਟਾ ਅੱਜ ਕਿਸੇ ਨੂੰ ਨਹੀਂ ਮਿਲਣਾ। ਚਲੋ, ਬਹਿਣਾ ਆ?
ਹਾਂਜੀ।
ਕਿਹਨੇ ਕਿਹਨੇ ਬਹਿਣਾ? ਮੈਨੂੰ ਸਟਾਰਟ ਤੇ ਕਰ ਲੈਣ ਦਿਓ। ਮੰਮੀ ਵੱਲ ਕੈਮਰਾ ਘੁੰਮਦੇ ਹੀ ਮੰਮੀ ਮੁਸਕਰਾ ਪੈਂਦੇ ਆ, ਨਾਲ ਹੀ ਹੱਸਣ ਲੱਗ ਪੈਂਦੇ ਆ। ਸਤਿ ਸ਼੍ਰੀ ਅਕਾਲ ਬੁਲਾ ਦਿਓ, ਜਿਹੜੀ ਬੁਲਾਉਂਦੇ ਹੁੰਦੇ।
ਬੁਲਾ ਦੋ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਮੰਮੀ ਸਤਿ ਸ਼੍ਰੀ ਅਕਾਲ ਨਹੀਂ ਬੁਲਾਉਂਦੇ। ਹੈਲੋ।
ਆ ਫਿੱਕਾ ਜਿਹਾ।
ਅਮਨ, ਮੰਮੀ ਬੋਲਦਾ ਨਹੀਂ ਤੇ ਓਨਾ ਚਿਰ ਕੈਮਰਾ ਇੱਥੇ ਰਹਿਣਾ ਜੀ।
ਮੰਮੀ, ਆ ਹੈਗੇ ਸੀ ਲੱਡੂ।
ਹੈਂ?
ਲੱਡੂ ਹੈਗਾ ਸੀ।
ਲੱਡੂ ਵੀ ਰੱਖੇ ਪਏ ਆ।
ਅੱਧਾ ਅੱਧਾ।
ਮੈਂ ਹੁਣ ਨਹੀਂ ਪੀਣਾ।
ਆ ਪੀ ਲੈ।
ਕੀ?
ਆ ਮੱਝ।
ਨਹੀਂ ਨਹੀਂ, ਉਹ ਮਿੱਠਾ ਕਰਕੇ ਤੇ ਮੈਂ ਪੀਣਾ ਨਹੀਂ।
ਕਰਨ ਨੇ ਤੇ
ਮੈਂ 3 ਮਹੀਨੇ ਥੋੜਾ ਪਰਹੇਜ਼ ਕਰਕੇ ਵੇਖੀਏ ਸਹੀ। ਆਹੋ, ਇਹ ਵੀ ਨਹੀਂ ਮੈਂ ਖਾਣਾ।
ਖਾਣਾ ਇੱਕ ਬਾਈਟ?
ਨਾ ਨਾ, ਮਿੱਠਾ ਕੱਢ ਦੋ ਫਿਰ ਵਿੱਚੋਂ, ਸੁੱਕਾ ਜਿਹਾ ਦੇ ਦੋ। ਆਹ ਕਿਹਦੀ? ਮੇਰਾ ਕਿਹੜਾ ਚਿੱਟਾ ਕੱਪ? ਲਓ ਜੀ, ਮੈਂ ਚੱਲਾ ਆ ਸਬਜ਼ੀ ਲੈਣ।
ਬਾਜਰੇ।
ਕਹਿੰਦੇ ਮਿਕਸ ਸਬਜ਼ੀ ਖਾਣੀ ਅੱਜ। ਮਿਕਸ ਸਬਜ਼ੀ ਬੜੀ ਖਾਂਦੇ।
ਖਾਣੀ ਤੁਸੀਂ?
ਹੁਣ ਨਹੀਂ ਰਾਹ ਨਹੀਂ ਖਾਣਾ।
ਕੀ?
ਬਾਜਰੇ ਦੀ ਰੋਟੀ। ਇਹਨੇ ਖਾ ਲਈ ਜਿਹੜੀ ਤੁਸੀਂ ਫੜਾਈ ਨਾ।
ਚਲੋ ਮੈਂ ਚੱਲਾਂ ਵੇ ਸਬਜ਼ੀ ਲੈਣ। ਓਕੇ।
ਇਹਨੂੰ ਕਹਿ ਪੜ੍ਹਿਆ ਕਰ।
ਲਓ ਜੀ, ਸਬਜ਼ੀ ਸੁਬਜ਼ੀ ਲੈ ਕੇ ਆ ਗਏ ਆਪਾਂ। ਅਮਨ ਵੀਡੀਓ ਕਾਲ ਆਉਂਦੀ, ਮੰਮੀ ਹੁਣਾਂ ਦੀ ਵੀਡੀਓ ਕਾਲ ਆਉਂਦੀ ਉਧਰੋਂ। ਓਏ, ਉਹ ਇੱਥੇ ਡਿੱਗਦਾ ਫਿਰਦਾ ਆਈ।
ਭੰਗੜਾ ਪਾਇਆ ਇੱਕ ਬਾਰ। ਟਾ ਟਾ ਟਾ।
ਓ ਓ ਨੋ ਆ ਗੋਲੀ ਚਲਾਤੀ ਹੈ ਮੇਰੇ, ਇੱਥੇ ਗੋਲੀ ਮਾਰੀ ਇੱਥੇ।
ये झूठ बोल रहा है। Wow, very dangerous.
Mummy, ਇਹ ਵੀ ਨਿੱਕਾ ਹੁੰਦਾ ਬੜਾ ਸੋਹਣਾ ਰਿਹਾ, ਹੁਣ ਬਿਮਾਰ ਹੋ ਗਿਆ, ਹੋਣ ਲੱਗ ਗਿਆ ਹਨਾ।
ਇੱਥੇ ਗੋਲੀ ਮਾਰੀ ਆ ਆ।
ਹਾਂ, ਜਾ ਪਾਪਾ ਕੋਲ।
ਇੱਧਰ।
ਹਾਂ, ਉਹ।
ਘੁਮਾ ਗਿਆ ਹੋਣਾ ਵਾ।
ਹਾਂ, ਉਹ ਬੰਦ ਕਰ ਦੇ। ਨਹੀਂ, ਉਹ ਇੱਥੋਂ ਨਹੀਂ, ਉਹ ਉੱਪਰਲਾ, ਉੱਪਰਲਾ।
ਐਤਾ ਨਹੀਂ।
What?
ਆ ਲੈ, ਕਰ ਹੱਥ।
ਅੱਛਾ, ਤੁਹਾਡੀ ਰੋਟੀ ਤੇ ਬਾਹਰ ਦੀ ਹੈ। ਆ ਗੁਰਬੀਰ ਵੀ ਹਾਈ ਦੇ ਤਰਨ ਦਾ ਵੀਡੀਓ।
ਹੈਲੋ।
ਗੁਰਬੀਰ ਕਹਿਣ ਡਈ ਜਸ।
ਆ ਗਈ ਲਿਪਸਟਿਕ ਜਿਹੜੀ ਆਨਲਾਈਨ ਮੰਗਵਾਈ?
ਹਾਂ।
ਕਿੱਦਾਂ ਦੀ?
ਅੱਜ ਜਿੱਦਾਂ ਦੀ ਲਾਈ।
ਇਹ ਆ?
ਇਦਾਂ ਦੀ ਅਸੀਂ। ਇਹ ਲਿਪਸਟਿਕ ਆ, ਗਲੋਸ ਆ, ਲੱਥਦੀ ਨਹੀਂ, ਇਹ ਲੱਥ ਜਾਂਦੀ ਜਿਹੜੀ ਮੈਂ ਲਾਈ।
ਆ ਵੇਖ ਲਓ, ਆ ਵੀ ਚੁੱਕ ਲਿਆ ਜੀ।
ਮੈਂ ਮੇਰੇ ਪੁੱਤ ਦੀ।
ਉਹ ਇੱਧਰ ਵੇਖ ਲਓ ਇਹਦੇ ਵੱਲ।
ਵਧੀਆ ਲੱਗਣ ਡੀਆਂ। ਇਹਨੂੰ ਬੜੀ ਕੱਢਣੀ ਆਉਂਦੀ।
ਚੱਲ ਧੋ ਲਾ ਹੱਥ ਹੁਣ ਜਾ ਕੇ, ਚੱਲ ਚੱਲ ਜਲਦੀ, ਉੱਥੇ ਰੱਖ ਕੇ ਹੱਥ ਧੋ ਲਾ, ਲੱਗ ਗਈ ਹੱਥ ਨੂੰ।
ਇਹਦੇ ਮੰਮੀ।
ਐਸੇ तो नहीं होता।
ਕਿੱਥੇ ਗਏ?
ਉਹ ਭਰਾਵਾ, ਹੱਥ ਨੂੰ ਲੱਗ ਗਈ ਹੈ, ਤੈਨੂੰ ਕਹਿਣ।
ਕਿੱਥੇ ਗਏ? ਦੱਸ।
ਨਾ ਗੱਲਾਂ ਸੁਣੋ ਤੁਸੀਂ।
ਉਹ ਉੱਥੇ ਬੜਾ
ਵੀਡੀਓ ਕਾਲ ਦੀਆਂ ਗੱਲਾਂ ਸੁਣੋ ਇੱਧਰ।
ਚੁੱਪ ਕਰ ਜਾ, ਰਿਕਾਰਡ ਨਾ ਕਰ ਦਿਓ।
ਹੋ ਗਿਆ ਵਿਆਹ?
ਨਹੀਂ, ਕੱਲ ਆ।
ਅੱਛਾ, ਅੱਜ ਪਤਾ ਨੀ ਕਿੱਥੇ ਦੀਆਂ ਵੀਡੀਓ ਪਾਈ ਐ, ਫੰਕਸ਼ਨ ਹੀ ਕੋਈ?
ਫੰਕਸ਼ਨ ਤੇ ਉਹ ਕੱਲ ਹੀ ਗਏ ਸਗਨ ਦੀਆਂ।
ਅੱਛਾ, ਸ਼ਗਨ ਦੀਆਂ ਹੀ ਉਹ।
ਤੇ ਉਹ ਫਿਰ ਹਾਂ ਰਾਤੀ ਜਾਗੋ ਸੀਗੀ, ਉਹ ਵੀ ਬੜਾ ਸੋਹਣਾ ਸਜਾਇਆ ਸੀ।
ਓਕੇ ਓਕੇ।
ਨਾਨਾ ਨਾਨੂ ਨਾਨਾ ਨਾਨੂ।
ਦੀਦੀ ਹੁਣ ਵਿਆਹ ਜਾਣਾ, ਫੇਰ ਪਾਉਂਗੀ, ਫੇਰ ਲੈ ਲਿਓ ਹਨਾ।
ਧੋ ਲਿਆਵਾਂ ਮੈਂ, ਧੋ ਲਿਆਵਾਂ ਪੁੱਤ, ਧੋ ਲਿਆਵਾਂ।
ਜੇ ਲਿਆ ਦਿੰਦੇ ਪੁੱਤ, ਲਿਆ ਲਿਆਓ ਜੀ। ਤਿਆਰੀ। ਹਾਏ ਜਸਲੀਨ, ਆਵੇ ਕਿੱਡਾ ਸੋਹਣਾ।
ਹੋਏਗਾ ਮੈਂ ਆ ਗਈ।
ਹੈਲੋ, ਆ ਪਾ ਦਾਂ ਵਿੱਚ ਨਮਕ?
ਨਹੀਂ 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 ਨਹੀਂ।
ਕੀ ਹੈ? ਕਾਲਾ ਨਮਕ ਹੀ ਹੈ ਨਾ?
ਨਹੀਂ, ਕੀ ਇਹ ਦਿਖਾਇਓ?
ਆ ਗਈ।
ਚਾਟ ਮਸਾਲਾ ਹੀ ਪਾ ਲਾ। ਦਿਖਾਇਓ ਚਾਟ ਮਸਾਲਾ ਹੀ, ਹਾਂ। ਖਾਣਾ ਤਾਂ ਨਮਕ ਹੈ ਜਾਂ ਫਿਰ ਮੈਂ ਤੁਹਾਨੂੰ ਪਤਾ।
ਹੂੰ।
ਵਾਰੀ ਘੱਟ ਕਰ ਦੇ।
ਪਾਤਾ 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 ਪਾਤਾ। ਜਾ ਜਾ ਲਿਆ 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 ਲਿਆ। ਖੁੱਲਣ ਦਿਆ ਯਾਰ, ਖੁੱਲਣ ਦਿਆ, ਵੇਖ ਖੋਲ ਕੇ।
रहा नहीं जाता, तड़प ही ऐसी है ना। नहीं नहीं, it's okay, it's okay, it's okay.
ਲੈ ਮੈਂ ਪਾ ਕੇ ਦੇਵਾਂ ਕੋਲੀ ਚ। ਮੈਂ ਬਾਹਰ ਹੀ ਨਿਬੇੜ ਤੇਰੇ।
ਕਹਿੰਦਾ ਨਮਕ ਵਾਲੀ ਡੱਬੀ ਖੋਲ, ਮੈਂ ਖਿਲਾਰਨਾ ਆ।
ਆ ਲੈ, ਨਹੀਂ ਪਾਉਂਦੀ ਆ।
ਲਓ ਜੀ, ਪੌਪਕਾਰਨ ਲੈ ਕੇ ਆਏ ਮੰਮੀ ਨੇ। ਗੁਰਬੀਰ ਦੇ ਫੇਵਰਟ ਆ। ਗੁਰਬੀਰ, ਇਹ ਕੀ ਆ?
ਪਾਪਾ।
ਪਾਪੜ। ਖਾ ਲਾ, ਖਾ ਲਾ ਪਾਪੜ।
ਕਾਕੇ ਨੂੰ ਦਿਖਾਉਣ ਚੱਲਿਆ ਈ।
ਨਮਕੀਨ ਵੈਸੇ ਸਵਾਦ ਆ ਬੜਾ ਨਾ।
ਹੂੰ।
ਵਿੱਚੋਂ ਬਦਾਮ ਕਾਜੂ ਨਿਕਲਦੇ ਆ ਨਿੱਕੇ ਜਿਹੇ ਚ।
ਹੂੰ।
ਵਾਹ, ਬਾਦੂ ਖਾਓਗੇ ਬਾਦੂ?
ਕੀ?
ਬਾਦੂ ਖਾਓਗੇ ਬਾਦੂ?
ਬਾਜੂ?
ਹਾਂਜੀ।
ਬਾਂਹ? ਹਾਂ।
ਇੱਥੇ ਰੱਖ ਕੇ ਇੱਥੇ ਰੱਖ।
ਬਾਦੂ ਖਾਓਗੇ ਬਾਦੂ?
ਬਾਦੂ ਹੋ ਗਿਆ ਹੁੰਦਾ।
ਹਾਂਜੀ। ਹਾਂ, ਬਤਾਉ।
ਕਾਜੂ?
ਕਾਜੂ ਨਹੀਂ।
ਹਾਂ, ਬਾਜੂ।
ਬਾਦੂ ਬਾਦੂ।
ਓਏ ਆ ਤੇਰੀ ਭੈਣ ਕੀ ਬਾਜੂ ਬਾਜੂ ਕਰੀ ਜਾਂਦੀ ਆ। ਆ ਤੇਰੀ ਭੈਣ ਜਿਹੜੀ ਆ ਵੇਲਾ ਤੇਰਾ ਬੈਗ ਦਿਆ ਫੋਲਣ।
ਆ ਬਾਦੂ। ਆਈ ਬਾਦੂ।
ਕੱਲ ਮੈਂ ਟੇਪਾਂ ਲਾਈਆਂ ਉਹਦੇ ਉੱਤੇ।
ਅਮ ਕਿਹੜੇ ਬੱਚੇ ਮੈਂ ਸਕੂਲੇ ਫਿਰ ਉਹ ਜਿਹੜੇ ਤੇ ਜੋੜੀ ਸੀ ਉਹ ਫਿਰ ਫਾੜਤੀ।
ਇਹਨੂੰ ਚੰਗੀ ਤਰ੍ਹਾਂ ਕੁੱਤਾ ਮਾਰਨਾ ਹੀ।
ਕੀ ਕੱਢਣਾ? ਕੀ ਕੱਢਣਾ?
ਫਾੜਤੀ ਕਾਪੀ ਕਿਸੇ ਨੇ।
ਕੀ ਕੱਢਣਾ? ਕੀ ਕੱਢਣਾ?
ਕੋਲੇ ਬੱਚੇ ਨੇ ਫਿਰ ਫਾੜਤੀ ਕਾਪੀ। ਉਹਦੀ। ਫਿਰ ਕਹਿੰਦੇ ਮੇਰੀ ਕਾਪੀ ਫੜ।
ਲੈ ਓਏ, ਕਲਰ ਨਹੀਂ, ਕਲਰ ਨਹੀਂ, ਕਲਰ ਨਹੀਂ। ਨਾ ਪੁੱਤ, ਨਾ ਨਾ, ਮੈਨੂੰ ਪਤਾ ਤੂੰ ਮੁੜ ਕੇ ਖਾਣੇ ਆ।
ਬਾਦੂ ਬਾਦੂ।
ਨਾ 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 ਨਾ।
ਕਰਦੀ ਹੈ, ਸੁੱਟ ਦੇਣੀ।
ਆਹ ਕੱਢ ਲੈ ਹੁਣ, ਆਪੇ ਜ਼ਿੰਮੇਵਾਰ ਹੋਵੇਂਗੀ ਤੂੰ। ਬੈਗ ਰੱਖ ਦਿੰਦੀ ਲਿਆ ਕੇ ਉਹਦੇ ਸਾਹਮਣੇ। ਆ ਵੇ ਕਲਰ ਲੱਗਾ ਕੱਢਣ। ਪਾਲਾ ਪਾਲਾ ਬੈਗ ਤੇ ਲੁਕੋ ਦੇ, ਲੁਕੋ ਦੇ, ਲੁਕੋ ਦੇ ਉਹਨੇ। ਵੇਖੀ ਜੰਗ ਛਿੜੀ ਹੁਣ। ਬਚ ਗਈ ਅਜੇ। ਹੁਣ ਕਰ ਦੇਣਾ ਤੈਨੂੰ ਸੈੱਟ ਜਰਾ। ਤੂੰ ਪਾਪੜ ਖਾ, ਪਾਪੜ। ਓਏ, ਖਿਲਾਰਨੇ ਨਹੀਂ ਆ, ਆ ਵੇਖ ਲੋ ਖਿਲਾਰੀ ਜਾਂਦਾ। ਓ ਤੈਨੂੰ ਵੱਡਿਆ। ਛੱਡ, ਛੱਡ ਦੇ, ਛੱਡ ਦੇ। ਫੇਰ ਗੁੱਸਾ। ਹਾਏ, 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 ਹਾਏ। ਸਮਝ ਨਹੀਂ ਆਉਂਦੀ ਕਿੱਧਰ ਨੂੰ ਜਾਵੇ। ਜਸਲੀਨ ਆ ਗਏ ਹੋਣਾ ਇਹਨੂੰ। आप कुछ कहना चाहते हैं गुरबीर के बारे में?
हाँ।
क्या कहना चाहते हैं?
कुत्ता।
यही बहुत हंसी आई है। इतनी हंसी तो कभी नहीं आई मुझे। हा, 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 हा। कुत्ता। हा, हा, हा। ਓਏ। ਆਏ। ਆਈ। ਆਈ। ਆਈ ਮੰਮੀ। ਆਈ। ਆਈ। ਆ ਵੇਖ ਮੈਨੂੰ ਮਾਰਦਾ। ਇਹ ਹੁਣ ਤੇਰੇ ਮਾਰਾਂ ਮੈਂ? ਆਈ। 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 ਆਈ, ਆਈ। ਗਾਇਸ, ਮੰਮੀ ਹੁਣੇ ਝਾੜੂ ਲਾ ਕੇ ਹਟੇ ਆ ਮਾੜਾ ਜਿਹਾ। ਆਹ ਜਾ ਰਹੇ, ਆਹ ਜਾਂਦੇ, ਆਹ ਜਾਂਦੇ, ਆ ਗਏ। ਦੇਖੋ, ਏਦਾਂ ਸ਼ਾਲ ਲਈਦਾ ਹੁੰਦਾ, ਦੇਖੋ। ਏਦਾਂ ਸ਼ਾਲ ਰੱਖੀਦਾ ਮੋਢੇ ਤੇ। ਤੁਹਾਨੂੰ ਪਤਾ ਹੀ ਨਹੀਂ ਸ਼ਾਲ ਕਿੱਦਾਂ ਲਈਦਾ। ਕਿਉਂ? ਬਣੀ ਕਿ ਨਹੀਂ ਗੱਲ ਹੁਣ? ਚੱਲੇ ਕੋਠੇ ਤੇ ਲੱਗਦਾ ਯੋਗਾ ਕਰਨ। ਚੱਲੇ ਹੋ? ਐ ਵੇਲੇ ਰੋਜ਼ ਯੋਗਾ ਕਰਦੇ ਆ, ਕਹਿੰਦੇ ਹੁਣ ਮੈਂ ਪਤਲੀ ਹੋਣਾ ਵਾ। तू नहीं जाएगी। ओ, तू नहीं जाएगी। ओ, तू नहीं जाएगी। ओ, नहीं जाएगी। ओ, ये नहीं जाएगी। गाइस, ये नहीं जाएगी। गाइस, ये नहीं जाएगी। ਬੜਾ ਸਵਾਦ ਈ।
ये कोई तरीका है भीख मांगने का?
ਇੱਧਰ ਦੇਖੋ, ਇੱਧਰ ਦੇਖੋ, ਇੱਧਰ ਦੇਖੋ, ਇੱਧਰ ਦੇਖੋ। ਗੁਰਬੀਰ ਦੀ ਕਾਪੀ ਵੇਖੋ, ਗੁਰਬੀਰ ਦੀ ਕਾਪੀ।
ओ भाइयों, ये सेंटी बातें बंद।
ਗਾਇਸ, ਏਦਾਂ ਹੀ ਆਓ।
ਉਹ ਮੇਰੀ ਸ਼ਿਕਾਇਤ ਲਾਉਣ ਗਿਆ ਜੀ। गाइस, इधर देखो, इधर देखो, एक पॉपकॉर्न खाया था, एक पॉपकॉर्न खाया था और वो भी ਉਹ ਆ ਗਿਆ, ਮੇਰੇ ਲੱਕ 'ਚ ਨਾ ਮਾਰ ਦੀਂ। ਓ ਤੇਰੀ, ਓਏ ਓਏ, sorry, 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 sorry. ਓਏ, ਆ ਵੇਖ ਲਾ। ਓਏ ਹਾਏ, ਇੰਨਾ ਪਿਆਰ, ਹੁਣ ਮੇਰੇ ਨਾਲ ਮਾਰ। ਤੁਹਾਡਾ ਇੰਨਾ ਪਿਆਰ ਤਾਂ ਮੇਰੇ ਨਾਲ ਮਾਰ, ਮੇਰੇ ਨਾਲ ਮਾਰ, ਮੇਰੇ ਨਾਲ ਮਾਰ। ਆਏ, ਸੌਰੀ, ਸੌਰੀ, ਸੌਰੀ। ਆਏ, ਆਏ, ਨਹੀਂ, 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 ਬਸ, ਸੌਰੀ, ਸੌਰੀ। ਹਾਏ, ਆਹ ਦੇਖ ਲਓ, ਆਹ ਦੇਖ ਲਓ, ਆਹ ਦੇਖ ਲਓ, ਦੇਖ ਲਓ, ਦੇਖ ਲਓ।
ਗੁਰਬੀਰ ਬਚਾਓ।
ਐਵੇਂ ਬਚਾਓ। ਓਏ, ਹੁਣ ਖੋਲ, ਖੋਲ, ਖੋਲ। ਹੁਣ ਨਹੀਂ ਬਚਦੇ, ਹੁਣ ਨਹੀਂ ਬਚਦੇ, ਹੁਣ ਨਹੀਂ ਬਚਦੇ। ਓਏ, ਵਾਹ ਵੇ, ਮੇਰੀ ਹੱਡੀ ਤੇ ਮਾਰੀ ਲਿਆ ਕੇ। ਓਏ, ਆ ਵੇ, ਮੇਰੀ ਹੱਡੀ ਤੇ ਮਾਰੀ ਨੇ। ਓਏ, ਓਏ, ਬਸ ਕਰੋ, ਬਸ ਕਰੋ। ਆ ਵੇ, ਸਾਰੇ ਬੱਚੇ ਮੈਨੂੰ ਮਾਰਦੇ ਆ, ਆ ਸਾਰੇ ਬੱਚੇ ਮਾਰਦੇ ਮੈਨੂੰ। ਓਏ ਓਏ, ਓਏ, ਭੱਜੋ, ਭੱਜੋ, ਭੱਜੋ।
बंद करो, हाथ जोड़ के मैं मोदी साहब से गुजारिश करता हूँ।
ਭੱਜੋ, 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 ਓਏ ਓਏ, ਭੱਜੋ, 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 ਬਸ ਕਰੋ, ਬਸ ਕਰੋ। ਓ ਬਸ ਕਰੋ। ਓ ਰਹਿਣ ਦੇ, ਉਹਨੇ ਡੰਡਾ ਲੈ ਕੇ ਆਏ ਨੇ। ਓਏ, ਬਸ ਕਰੋ, ਬਸ ਕਰੋ, ਬਸ ਕਰੋ। ਆ ਵੇਖੋ, ਮੈਨੂੰ ਮਾਰੀ ਜਾਂਦੇ। ਓਏ, ਛਡਾਓ, ਛਡਾਓ। ਬਸ, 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 ਬਸ। ਆ ਜਾ, ਆ ਜਾ ਤੂੰ, ਤੈਨੂੰ ਮੈਂ ਦੱਸਾਂ ਫਿਰ। ਡੰਡਾ ਫੜ ਲੈ। ਬਸ, ਬਸ, ਬਸ। ਓ ਨਿਆਣੇ ਬੜੇ ਖਰਾਬ ਆ, ਸਾਰੇ ਨਿਆਣੇ ਬੜੇ ਖਰਾਬ ਆ। ਆ ਏਡੇ ਖਰਾਬ ਨਿਆਣੇ ਆ ਨਾ, ਏਡੇ। ਓਏ, ਆਹ ਡੰਡਾ ਚੁੱਕ ਕੇ ਭੱਜ ਲਏ ਓ। ਤੁਸੀਂ ਆ ਜਾ, ਹੱਥ 'ਚ, ਹੱਥ 'ਚ ਨਾ ਆ ਜੀ। ਓ। ਚਲੋ ਚੰਗਾ ਜੀ, ਮਿਲਦੇ ਆ ਅਗਲੇ vlog। ਵੀਡੀਓ ਚੰਗੀ ਲੱਗੇ ਤਾਂ ਲਾਈਕ ਕਰ ਦਿਓ, ਕਮੈਂਟ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਠੀਕ ਹੈ ਜੀ, ਓਕੇ, ਬਾਏ ਗਾਇਜ਼।